ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ punjab pcs adda247 ਦੇ YouTube channel ਦੇ ਉੱਤੇ। ਸੋ I hope ਤੁਹਾਨੂੰ ਨਿਊਜ਼ ਮਿਲ ਗਈ ਹੋਊਗੀ ਕਿ punjab pcs ਦੀ ਐਗਜ਼ਾਮ ਡੇਟ ਆ ਗਈ ਹੈ। ਦਰਅਸਲ ਇਹ ਨਿਊਜ਼ ਪੂਰੀ ਨਹੀਂ ਹੈਗੀ, ਐਕਸਪੈਕਟਡ ਐਗਜ਼ਾਮ ਮੰਥ ਆਇਆ ਹੈ, ਐਗਜ਼ਾਮ ਡੇਟ ਨਹੀਂ ਆਈ। ਸੋ ਇਹ ਦੋ ਚੀਜ਼ਾਂ ਸਾਨੂੰ ਇੱਥੋਂ ਪਤਾ ਲੱਗਦੀਆਂ ਨੇ ਵੀ ਇੱਕ ਤਾਂ ਅਸੀਂ ਹੋਰ ਜ਼ਿਆਦਾ ਹੁਣ ਐਕਟਿਵ ਹੋਣਾ ਹੈ ਤੇ ਦੂਜਾ ਅਸੀਂ ਘਬਰਾਉਣਾ ਨਹੀਂਗਾ। ਲੇਕਿਨ ਹਾਂ, ਅਸੀਂ ਐਕਟਿਵ ਜ਼ਰੂਰ ਹੋਣਾ ਆ। ਹੋ ਸਕਦਾ ਆ ਜਿਵੇਂ ਸਾਨੂੰ ਦੱਸਿਆ ਗਿਆ ਹੈ, ਜੋ ਵੀ ਮੰਥ ਆਪਾਂ ਨੋਟੀਫਿਕੇਸ਼ਨ ਜ਼ਰੂਰ ਦੇਖਾਂਗੇ, ਜੋ ਉਹਦੇ ਵਿੱਚ ਲਿਖਿਆ ਗਿਆ ਆ ਕਿ ਉਹ ਉਸ ਮੰਥ ਐਗਜ਼ਾਮ ਹੋਊਗਾ। ਜਾਣੀ ਆਪਾਂ ਨੂੰ ਘੱਟੋ ਘੱਟ ਇਹ ਕਲੈਰਿਟੀ ਹੋ ਗਿਆ ਵੀ ਇੱਕ ਪਾਰਟਿਕੂਲਰ ਸਮਾਂ ਦੇ ਦਿੱਤਾ ਗਿਆ ਵੀ ਉਦੋਂ ਪਹਿਲਾਂ ਹੁਣ ਐਗਜ਼ਾਮ ਨਹੀਂ ਹੁੰਦਾ, ਜਿਹਨੂੰ ਅਸੀਂ ਪੋਜ਼ੀਟਿਵ ਲੈ ਕੇ ਚੱਲੀਏ। ਚਲੋ ਆਪਾਂ ਪੂਰਾ ਸਮਝਦੇ ਹਾਂ ਵੀ ਉਹ ਜਿਵੇਂ ਮੈਂ ਲਿਖਿਆ, ਖਿੱਚ ਲਓ ਤਿਆਰੀ, ਲੇਟ ਨਹੀਂ ਹੋਣਾ ਇਸ ਵਾਰ। ਇਹ ਇਸ ਕਰਕੇ ਗਿਆ ਕਿ ਜਦੋਂ ਜਨਵਰੀ 3 ਨੂੰ ਨੋਟੀਫਿਕੇਸ਼ਨ ਆਇਆ ਸੀ ਤੇ ਉਦੋਂ ਬਹੁਤ ਸਾਰੇ ਬੱਚਿਆਂ ਨੇ ਦੇਖਿਆ ਵੀ ਸਰ ਇੰਨੀ ਜਲਦੀ ਤਿਆਰੀ ਕਿੱਦਾਂ ਹੋਊ, ਕਿਉਂਕਿ ਅਪ੍ਰੈਲ ਦਾ ਮੰਥ ਉਦੋਂ ਦੇ ਦਿੱਤਾ ਗਿਆ ਸੀਗਾ ਕਿ ਅਪ੍ਰੈਲ ਦੇ ਵਿੱਚ ਐਗਜ਼ਾਮ ਹੋ ਸਕਦਾ। ਬੱਚੇ ਘਬਰਾ ਗਏ ਸੀਗੇ ਕਿ ਸਰ ਐਡੀ ਛੇਤੀ ਐਗਜ਼ਾਮ ਹੁਣ ਕਿੱਦਾਂ ਹੋਊਗਾ। ਲੇਕਿਨ ਫਿਰ ਆਪਾਂ ਕਿਹਾ ਵੀ ਕੋਈ ਨਹੀਂ, ਐਗਜ਼ਾਮ ਅੱਗੇ ਹੋਊਗਾ। ਫਿਰ ਸਾਨੂੰ ਪਤਾ ਆ ਵੀ ਕਾਫੀ ਸਾਰੀਆਂ ਜਿਹੜੀਆਂ ਅੜਚਨਾਂ ਆਈਆਂ ਨੇ, ਚਾਹੇ ਉਹ ਚੇਅਰਮੈਨ ਸਾਹਿਬ ਦੀ ਨਿਯੁਕਤੀ ਨੂੰ ਲੈ ਕੇ ਹੋਵੇ ਤੇ ਚਾਹੇ ਉਹ ਸਾਡੇ ਕੋਲੇ ਹਾਈ ਕੋਰਟ ਦੇ ਵਿੱਚ ਕੇਸ ਨੂੰ ਲੈ ਕੇ ਹੋਵੇ। ਅਸੀਂ ਪਹਿਲਾਂ ਕਿਹਾ ਸੀਗਾ ਜੁਲਾਈ 29, ਯਾਨੀ ਕਿ ਅਗਸਤ, ਜੁਲਾਈ ਤੋਂ ਬਾਅਦ ਅਗਸਤ ਆਉਂਦਾ, ਅਗਸਤ ਤੋਂ ਪਹਿਲਾਂ ਪੇਪਰ ਨਹੀਂ ਹੋ ਸਕਦਾ। ਡੇ 1 ਤੋਂ ਅਸੀਂ ਕਹਿ ਰਹੇ ਹਾਂ ਅਗਸਤ, ਸਤੰਬਰ, ਅਕਤੂਬਰ, ਨਵੰਬਰ। ਹੁਣ ਕਦੋਂ ਹੁੰਦਾ ਇਹ ਬਾਈ PPSC board ਨੂੰ ਪਤਾ। ਸੋ ਉਹਨਾਂ ਨੇ ਹੁਣ ਸਾਨੂੰ ਦੱਸ ਦਿੱਤਾ, ਇੱਕ ਪਾਰਟਿਕੂਲਰ ਮੰਥ ਦੱਸਿਆ ਆ, ਹਜੇ ਵੀ ਐਗਜ਼ੈਕਟ ਐਗਜ਼ਾਮ ਡੇਟ ਨਹੀਂ ਆਈ। ਧਿਆਨ ਦੇ ਵਿੱਚ ਇਹਨੂੰ ਜ਼ਰੂਰ ਰੱਖਿਓ ਤੇ ਉਸ ਤਰੀਕੇ ਨਾਲ ਆਪਣੀ ਤਿਆਰੀ ਨੂੰ ਜ਼ਰੂਰ ਖਿੱਚ ਲਓ। ਇਹ ਸਾਡੇ ਲਈ ਇੱਕ ਅਲਾਰਮਿੰਗ ਟਾਈਮ ਹੈ ਕਿ ਸਾਨੂੰ ਅਲਾਰਮ ਕਰ ਦਿੱਤਾ ਗਿਆ ਹੈ। PPSC ਨੇ ਹਿਲਾਇਆ ਆ ਸਾਨੂੰ ਵੀ ਬਾਈ ਤੁਹਾਡੇ ਸੁਪਨੇ ਵੱਡੇ ਆ ਤੇ ਪੜ੍ਹਨਾ ਜ਼ਰੂਰ ਸ਼ੁਰੂ ਕਰ ਦਿਓ। ਹਾਂਜੀ, ਆਪਣੇ ਇੱਕ ਟੈਲੀਗ੍ਰਾਮ ਦਾ ਚੈਨਲ ਹੈ ਪੰਜਾਬ ਅੱਡਾ PCS 2025 ਨੂੰ ਜ਼ਰੂਰ ਜੁਆਇਨ ਕਰਕੇ ਰੱਖੋ। ਇਹਦੇ ਉੱਤੇ ਆਪਣੀ ਸਵੇਰ ਨੂੰ ਕਰੰਟ ਅਫੇਅਰ ਦੀ ਕਲਾਸ ਹੁੰਦੀ ਹੈ, ਉਹ ਵੀ ਮਿਲ ਜਾਂਦੀ ਹੈ, ਔਰ ਗਾਈਡੈਂਸ ਸੈਸ਼ਨ ਜਾਂ ਫਿਰ ਸਾਡੇ ਜਿਹੜੇ ਬੈਚਸ ਨੇ ਉਹਨਾਂ ਦੀ ਜਾਣਕਾਰੀ ਵੀ ਸਾਨੂੰ ਇਸ ਟੈਲੀਗ੍ਰਾਮ ਦੇ ਚੈਨਲ ਤੇ ਮਿਲ ਜਾਂਦੀ ਹੈ। ਸੋ ਇਸ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰਕੇ ਰੱਖੋ ਜੀ। ਦੇਖੋ, ਆਹ ਸਾਡੇ ਕੋਲ ਇੱਕ ਨੋਟੀਫਿਕੇਸ਼ਨ ਆਇਆ ਜਿਹਦੇ ਵਿੱਚ ਲਿਖਿਆ ਗਿਆ ਹੈ ਕਿ ਇਨਫੋਰਮ ਕੀਤਾ ਜਾਂਦਾ ਹੈ ਕੈਂਡੀਡੇਟਸ ਨੂੰ ਜਿਨ੍ਹਾਂ ਨੇ ਅਪਲਾਈ ਕੀਤਾ ਹੈ 2025 Punjab State Civil Services Combined Competitive Examination ਦੇ ਲਈ, ਤੇ ਉਹਨਾਂ ਦਾ ਜਿਹੜਾ ਪ੍ਰੀਲਿਮ ਹੈਗਾ ਉਹ ਟੈਂਟੇਟਿਵ ਜਿਹੜਾ ਦੱਸਿਆ ਗਿਆ ਤੁਹਾਨੂੰ ਸਤੰਬਰ ਅਕਤੂਬਰ ਮੰਥ ਦੱਸਿਆ ਗਿਆ ਹੈ। ਦੇਖੋ, ਇਸ ਚੀਜ਼ ਨੂੰ ਸਮਝੋ, ਇਹਦਾ ਮਤਲਬ ਇਹ ਕਿਤੇ ਵੀ ਨਹੀਂ ਲਿਖਿਆ ਕਿ ਸਤੰਬਰ ਅਕਤੂਬਰ ਦੇ ਵਿੱਚ ਹੀ ਪੇਪਰ ਹੋਊਗਾ। ਟੈਂਟੇਟਿਵ ਦਾ ਮਤਲਬ ਹੁੰਦਾ ਨੇੜੇ ਤੇੜੇ। ਇੱਕ ਹੋਰ ਗੱਲ ਯਾਦ ਰੱਖਿਓ, ਇਹਦਾ ਮਤਲਬ ਕਿਤੇ ਵੀ ਨਹੀਂ ਲਿਖਿਆ ਵੀ ਨਹੀਂ ਹੋਊਗਾ। ਸੋ ਇੰਨਾ ਜ਼ਰੂਰ ਸਾਨੂੰ ਕਨਫਰਮ ਹੈ ਕਿ ਸਤੰਬਰ ਤੋਂ ਪਹਿਲਾਂ ਪੇਪਰ ਨਹੀਂ ਹੋ ਸਕਦਾ। ਹੁਣ ਸਤੰਬਰ 'ਚ ਹੋ ਸਕਦਾ, ਅਕਤੂਬਰ 'ਚ ਹੋ ਸਕਦਾ। ਜੇ PPSC board ਨੂੰ ਲੱਗਿਆ ਵੀ ਇਹਨੂੰ ਹੋਰ ਅੱਗੇ ਲੈ ਕੇ ਜਾਣਾ ਤਾਂ ਹੋਰ ਅੱਗੇ ਲੈ ਕੇ ਜਾ ਸਕਦੀ ਹੈ। ਲੇਕਿਨ ਜੇ ਹੁਣ ਤੋਂ ਚੱਲੀਏ ਆਪਾਂ ਜੂਨ, ਜੁਲਾਈ, ਅਗਸਤ, ਸਤੰਬਰ, ਜਾਣੀ ਕਿ ਘੱਟੋ ਘੱਟ ਸਾਡੇ ਕੋਲੇ 4 ਮਹੀਨੇ ਹੁਣ ਵੀ ਹੈਗੇ ਆ ਜੇ ਅਸੀਂ ਤਿਆਰੀ ਨੂੰ ਹੁਣ ਵੀ ਆਪਣੀ ਨੂੰ ਕੰਸੋਲੀਡੇਟਡ ਕਰਕੇ ਚੱਲੀਏ। ਸਿੰਪਲ ਜੀ ਗੱਲ ਆ, ਜੋ ਅਸੀਂ ਪਹਿਲਾਂ ਪੜ੍ਹਿਆ ਉਹਨੂੰ ਰਿਵਾਈਜ਼ ਜ਼ਰੂਰ ਕਰੋ, ਕੁਝ ਚੀਜ਼ਾਂ ਨਵੀਆਂ ਜ਼ਰੂਰ ਸਿੱਖੋ। ਸੋ ਇੱਕ ਸਾਡੇ ਕੋਲੇ ਸਮਾਂ ਮਿਲ ਚੁੱਕਾ ਹੈ ਕਿ ਬਈ ਸਾਡੇ ਕੋਲੇ ਜਿਹੜਾ ਹੈਗਾ ਕਿ 4 ਮਹੀਨੇ ਘੱਟੋ ਘੱਟ ਹੋਣੇ ਗਿਆ, ਕਿਉਂਕਿ ਹਰ ਇੱਕ ਬੱਚੇ ਦੀ ਜ਼ੁਬਾਨ ਦੇ ਉੱਤੇ ਸਵਾਲ ਸੀਗਾ ਐਗਜ਼ਾਮ ਕਦੋਂ ਹੋਊਗਾ, ਐਗਜ਼ਾਮ ਕਦੋਂ ਹੋਊਗਾ। ਲਓ ਜੀ, ਸਤੰਬਰ ਅਕਤੂਬਰ, ਹੁਣ ਨਾ ਲੇਟ ਕਰਿਓ। ਅਸੀਂ ਬਹੁਤ ਲੇਟ ਕੀਤਾ। ਪਹਿਲਾਂ ਤਾਂ ਸੋਚੀ ਜਾਂਦੇ ਸੀਗੇ ਵੀ ਇੰਨੀ ਛੇਤੀ, ਪਹਿਲਾਂ ਤਾਂ ਕਹਿੰਦੇ ਨੋਟੀਫਿਕੇਸ਼ਨ ਨਹੀਂ ਆਇਆ, ਫਿਰ ਕਹਿੰਦੇ ਨੋਟੀਫਿਕੇਸ਼ਨ ਆ ਗਿਆ, ਫਿਰ ਟੈਂਟੇਟਿਵ ਮੰਥ ਅਪ੍ਰੈਲ ਦੇ ਦਿੱਤਾ PPSC board ਨੇ, ਉਦੋਂ ਵੀ ਦਿੱਤਾ ਸੀਗਾ ਇੱਕ ਵਾਰ। ਹਮੇਸ਼ਾ ਜਿਹੜੇ ਵੀ ਐਗਜ਼ਾਮ ਨੇ ਬੋਰਡ ਲੈਣਾ ਹੁੰਦਾ ਨਾ, ਤੁਹਾਨੂੰ ਉਹ ਇੱਕ ਅਲਾਰਮ ਦਿੰਦਾ ਹੁੰਦਾ ਕਿ ਬਈ ਤਿਆਰੀ ਖਿੱਚ ਲਓ, ਪਰ ਉਸ ਅਲਾਰਮ ਨੂੰ ਬੱਚੇ ਨੈਗੇਟਿਵ ਲੈ ਲੈਂਦੇ, ਜਿਵੇਂ ਅਪ੍ਰੈਲ ਵਾਲੇ ਅਲਾਰਮ ਨੂੰ ਨੈਗੇਟਿਵ ਲਿਆ ਸੀਗਾ। ਸੋਚੋ, ਜੇ ਅਪ੍ਰੈਲ ਵਾਲੇ ਅਲਾਰਮ ਨੂੰ ਪੋਜ਼ੀਟਿਵ ਲਿਆ ਹੁੰਦਾ, ਤੁਸੀਂ 3 ਮਹੀਨਿਆਂ ਵਿੱਚ ਕਿੰਨੀ ਆਪਦੀ ਤਿਆਰੀ ਖਿੱਚ ਦਿੰਦੇ, ਸਾਨੂੰ ਹੋਰ ਸਮਾਂ ਮਿਲ ਜਾਣਾ ਸੀਗਾ, ਹੈ ਨਾ? ਸੋ ਇਹ ਸਾਡੇ ਲਈ ਇੱਕ ਅਲਾਰਮ ਹੈ। ਮੋਸਟ ਪ੍ਰੋਬੇਬਲੀ ਐਗਜ਼ਾਮ ਇਹਨਾਂ ਦਿਨਾਂ 'ਚ ਸਾਨੂੰ ਦੇਖਣ ਨੂੰ ਮਿਲ ਸਕਦਾ, ਲੇਕਿਨ ਅਲਾਰਮ ਵੀ ਸਾਨੂੰ 4 ਮਹੀਨੇ ਪਹਿਲਾਂ ਜੇ ਬੋਰਡ ਦੱਸ ਰਿਹਾ ਨਾ, ਤੇ ਇਹਦਾ ਮਤਲਬ ਬੋਰਡ ਬਹੁਤ ਚਾਹੁੰਦਾ ਕਿ ਤੁਸੀਂ ਮਿਹਨਤ ਕਰੋ। ਸੋ ਆਪਦੀ ਬਾਈ ਮਿਹਨਤ ਦੇ ਵਿੱਚ ਕਮੀ ਨਾ ਛੱਡਿਓ, ਤੇ ਨਾ punjab pcs ਅੱਡਾ ਦੀ ਟੀਮ ਹੀ ਕਦੇ ਮਿਹਨਤ ਦੇ ਵਿੱਚ ਕਮੀ ਛੱਡਦੀ ਹੈ ਤੁਹਾਡੇ ਲਈ। ਸੋ ਇਹਦੇ ਲਈ ਸਾਡੇ ਵੱਲੋਂ ਤੁਹਾਡੇ ਲਈ, ਚਾਹੇ ਉਹ ਬੈਚਸ ਦੀ ਗੱਲ ਕਰ ਲਓ, ਚਾਹੇ ਉਹ ਪ੍ਰੀਲਿਮ ਦਾ ਬੈਚ ਹੋਵੇ, ਚਾਹੇ ਉਹ ਕ੍ਰੈਸ਼ ਕੋਰਸ ਆ, ਚਾਹੇ ਟੈਸਟ ਸੀਰੀਜ਼ ਆ, ਚਾਹੇ ਉਹ ਕਰੰਟ ਅਫੇਅਰ ਦਾ ਬੈਚ ਆ, ਸਭ ਕੁਝ ਹੈ। ਹੁਣ ਮੈਂ ਤੁਹਾਨੂੰ ਜਾਣਕਾਰੀ ਦਊਂਗਾ ਕਿਵੇਂ ਤੁਸੀਂ ਸਾਡੇ ਬੈਚਸ ਨੂੰ ਜੁਆਇਨ ਕਰ ਸਕਦੇ ਹੋ ਤੇ ਆਪਣੀ ਤਿਆਰੀ ਨੂੰ ਹੋਰ ਵਧੀਆ ਤਰੀਕੇ ਨਾਲ ਲੈ ਕੇ ਜਾ ਸਕਦੇ ਹੋ। ਪਹਿਲੇ ਨੰਬਰ ਤੇ ਤੁਸੀਂ ਦੇਖ ਰਹੇ ਹੋ, ਆਪਣੇ ਕੋਲ ਹੈ ਜੀ ਫੋਰ ਪ੍ਰੀਲਿਮ ਜਿਹੜਾ ਬੈਚ ਇੱਥੇ ਸ਼ੋ ਹੋ ਰਿਹਾ ਆ, ਜਿਹਦਾ ਪ੍ਰਾਈਸ ਹੈਗਾ 5000 ਰੁਪਏ, ਯਾਨੀ ਕਿ 4999। ਇਹ ਪ੍ਰੀਲਿਮ ਦੇ ਲਈ ਬੈਚ ਹੈ ਤੇ ਰਿਕਾਰਡਡ ਬੈਚ ਹੈ, ਯਾਨੀ ਇਹਦੇ ਵਿੱਚ ਆਲਰੇਡੀ ਕਲਾਸਿਸ ਹੈਗੀਆਂ ਨੇ, ਤੁਸੀਂ ਜਸਟ ਕਲਾਸਿਸ ਸੁਣਨੀਆਂ ਨੇ। ਹਾਂ, ਇਹ ਧਿਆਨ ਰੱਖਿਓ, ਇਹਦੇ ਵਿੱਚ GS1 ਵੀ ਹੈ ਤੇ GS2, ਦੋਨੋਂ ਐਗਜ਼ਾਮ ਇਹਦੇ ਵਿੱਚ ਕਵਰ ਨੇ, ਯਾਨੀ ਕਿ ਪ੍ਰੀਲਿਮ ਦੇ ਦੋਨੋਂ ਪੇਪਰ ਇਹਦੇ ਵਿੱਚ ਕਵਰ ਨੇ। ਸਾਰੇ ਸਬਜੈਕਟ ਕਵਰ ਹੋਣਗੇ, ਰਿਕਾਰਡਡ ਕਲਾਸਾਂ ਹੋਣਗੀਆਂ ਜਿਹੜੀਆਂ ਆਲਰੇਡੀ ਹੋ ਚੁੱਕੀਆਂ ਹੋਣਗੀਆਂ। ਜਿਹੜੀਆਂ ਬਾਕੀ ਦੀਆਂ ਹੌਲੀ ਹੌਲੀ ਆਪਾਂ ਅਪਲੋਡ ਜ਼ਰੂਰ ਕਰ ਦਾਂਗੇ, ਸਾਰੀਆਂ ਹਜੇ ਨਹੀਂ ਹੈਗੀਆਂ। ਤੁਸੀਂ ਕਹੋ ਨਾ ਵੀ ਸਾਰੇ ਸਬਜੈਕਟਸ ਇਹਦੇ ਵਿੱਚ ਹੈਗੇ ਆ, ਨਹੀਂ, ਹੌਲੀ ਹੌਲੀ ਸਮੇਂ ਸਮੇਂ ਤੇ ਆਪਾਂ ਅਪਲੋਡ ਕਰਦੇ ਰਹਿੰਦੇ ਹਾਂ ਪੰਜਾਬੀ ਤੇ ਅੰਗਰੇਜ਼ੀ ਵਿੱਚ, ਤੇ ਨਾਲ ਇਹਦੇ PDF ਮਿਲੂਗੀ। ਇਹਦੇ ਵਿੱਚ ਇੰਨਾ ਹੀ ਹੈ ਜੀ। ਹਾਂ, ਜੇ ਤੁਸੀਂ ਲਾਈਵ ਪਲੱਸ ਰਿਕਾਰਡਡ ਬੈਚ ਜਿਹੜਾ ਕ੍ਰੈਸ਼ ਕੋਰਸ, ਇਹਨੂੰ ਜੁਆਇਨ ਕਰਦੇ ਹੋ, ਉਹਦੇ ਵਿੱਚ ਵੀ ਆਲਰੇਡੀ ਕਾਫੀ ਸਾਰੀਆਂ ਕਲਾਸਿਸ ਰਿਕਾਰਡਡ ਨੇ ਤੇ ਕਾਫੀ ਸਾਰੀਆਂ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਦੇਖਣ ਨੂੰ ਉਹਦੇ ਵਿੱਚ ਜ਼ਰੂਰ ਮਿਲਣਗੀਆਂ। ਇਹ ਵੀ ਸਪੈਸ਼ਲੀ ਫੋਰ ਪ੍ਰੀਲਿਮ ਹੈ। ਇਹਦੇ ਵਿੱਚ ਵੀ ਸਾਡੇ ਕੋਲੇ GS1 ਤੇ CSAT ਦੋਨਾਂ ਦੀਆਂ ਕਲਾਸਿਸ ਨੇ। ਇਹਦੇ ਵਿੱਚ ਖਾਸ ਕੀ ਹੈ? ਇੱਕ ਤਾਂ ਇਹਦੇ ਵਿੱਚ ਗਾਈਡੈਂਸ ਸੈਸ਼ਨਸ ਨੇ, ਮੈਂਟਰਸ਼ਿਪ ਸੈਸ਼ਨ ਹੋ ਗਏ, ਡਾਊਟ ਸੈਸ਼ਨ ਹੋ ਗਏ, ਤੇ ਪਲੱਸ ਇਹਦੇ ਵਿੱਚ ਟੈਸਟ ਸੀਰੀਜ਼ ਇਨਕਲੂਡ ਹੈ, ਕਿਉਂਕਿ ਜੇ ਤੁਸੀਂ ਅਲੱਗ ਤੋਂ ਟੈਸਟ ਸੀਰੀਜ਼ ਜੁਆਇਨ ਕਰਦੇ ਹੋ ਤਾਂ ਉਹਦੀ ਫੀਸ 4000 ਘੱਟੋ ਘੱਟ ਹੈ ਜੀ। ਸੋ ਇਸ ਕਰਕੇ ਪ੍ਰੀਲਿਮ ਦੇ ਦੋ ਕੰਬਾਈਨਡ ਬੈਚ ਨੇ, ਜਿਨ੍ਹਾਂ ਵਿੱਚੋਂ ਤੁਸੀਂ ਕਿਸੇ ਨੂੰ ਵੀ ਜੁਆਇਨ ਕਰ ਸਕਦੇ ਹੋ। ਜੁਆਇਨ ਕਰਨ ਦੇ ਲਈ ਆਪਣੇ ਕੋਲ ਨੰਬਰ ਦੱਸਿਆ, ਇਸ ਨੰਬਰ ਦੇ ਉੱਤੇ ਕਾਲ ਤੁਸੀਂ ਕਰ ਸਕਦੇ ਹੋ। ਇਸ ਤੋਂ ਬਾਅਦ ਜੇ ਤੁਸੀਂ ਸਿਰਫ ਕਰੰਟ ਅਫੇਅਰਸ ਤਿਆਰ ਕਰਨੇ ਆ, ਤੁਹਾਨੂੰ ਲੱਗਦਾ ਕਿ ਬਾਕੀ ਤਿਆਰੀ ਸਰ ਗੁੱਡ ਆ, ਤਾਂ ਕਰੰਟ ਅਫੇਅਰ ਦੇ ਲਈ ਆਪਣਾ ਸਪੈਸ਼ਲ ਬੈਚ ਆ, ਜਿਹਦੇ ਵਿੱਚ ਕੁਝ ਕਲਾਸਾਂ ਹੋ ਚੁੱਕੀਆਂ ਨੇ, ਕੁਝ ਆਪਣੀਆਂ ਜਿਹੜੀਆਂ ਐਗਜ਼ਾਮ ਤੱਕ ਚੱਲਣਗੀਆਂ, ਪ੍ਰੀ ਤੱਕ। ਇਹ ਵੀ ਬੈਚ ਪ੍ਰੀਲਿਮ ਦੇ ਤੱਕ ਹੀ ਹੈ। ਇਹਦੇ ਵਿੱਚ ਆਪਾਂ 1.5 ਸਾਲ ਦੇ ਜਿਹੜੇ ਹੈਗੇ ਉਹ ਕਰੰਟ ਅਫੇਅਰਸ ਕਵਰ ਕਰਾਂਗੇ। ਥਿਊਰੀ ਕਰ ਰਹੇ ਹਾਂ ਆਪਾਂ ਟੌਪਿਕ ਵਾਈਜ਼ ਇਹਦੇ ਵਿੱਚ, ਨਾਲ ਦੀ ਨਾਲ ਟੈਸਟ ਹੁੰਦਾ ਫਿਰ ਤੁਹਾਡਾ ਉਸੇ ਥਿਊਰੀ ਚੋਂ। ਫਿਰ ਮੈਂ MCQs ਦਿੰਦਾ ਹੈ ਡਿਟੇਲ ਡਿਸਕਸ਼ਨ ਦੇ ਨਾਲ, ਮਤਲਬ ਡਿਟੇਲ ਡਿਸਕਸ਼ਨ ਦੇ ਮਤਲਬ ਹੁੰਦਾ ਕਿ ਐਕਸਪਲੇਨ ਕੀਤੇ ਹੁੰਦੇ ਨੇ ਉਹ MCQs। ਤੁਹਾਡੇ ਡਾਊਟ ਸੈਸ਼ਨ ਲੈਣਾ ਤੇ ਸਪੈਸ਼ਲੀ PCS focused content ਆਪਾਂ ਨੂੰ ਇਹਦੇ ਵਿੱਚ ਮਿਲ ਜਾਂਦਾ ਹੈ। ਇਸ ਬੈਚ ਨੂੰ ਜੁਆਇਨ ਕਰਨ ਲਈ ਵੀ ਅਸੀਂ ਇਸ ਨੰਬਰ ਉੱਤੇ ਕਾਲ ਕਰ ਸਕਦੇ ਹਾਂ। ਹਾਂ, ਜਿਹੜੇ ਬੱਚੇ ਸਾਡੇ ਕੋਲ ਚਾਹੇ ਉਹ ਰਿਵੀਜ਼ਨ ਬੈਚ ਜੁਆਇਨ ਕਰਦੇ ਨੇ ਤੇ ਚਾਹੇ ਕ੍ਰੈਸ਼ ਕੋਰਸ ਜੁਆਇਨ ਕਰਦੇ ਨੇ, ਉਹਨਾਂ ਨੂੰ ਇਹ ਬੈਚ ਮਿਲੂਗਾ ਆਲਰੇਡੀ। ਹਾਂ, ਇਹ ਆ ਵੀ ਚਲੋ ਰਿਵੀਜ਼ਨ ਬੈਚ ਦੇ ਵਿੱਚ ਥੋੜ੍ਹੀਆਂ ਕਲਾਸਿਸ ਸਲੋ ਹੁੰਦੀਆਂ ਨੇ, ਬਟ ਜਿਹੜਾ ਕ੍ਰੈਸ਼ ਕੋਰਸ ਉਹਦੇ ਵਿੱਚ ਲਾਈਵ ਕਲਾਸਿਸ ਹੋਣਗੀਆਂ। ਸੋ ਜੇ ਤੁਸੀਂ ਸਾਰੀ ਤਿਆਰੀ ਕਰਨੀ ਆ, ਫਿਰ ਕਰੰਟ ਅਫੇਅਰ ਦੇ ਨਾਲੋਂ ਇਹ ਜਿਹੜਾ 10,000 ਵਾਲਾ ਬੈਚ ਤੁਹਾਡੇ ਲਈ ਜ਼ਿਆਦਾ ਬੈਨੀਫੀਸ਼ੀਅਲ ਰਹੂਗਾ ਜੀ। ਉਸ ਤੋਂ ਬਾਅਦ ਜੇ ਇਕੱਲੇ ਬੱਚੇ ਨੇ ਟੈਸਟ ਸੀਰੀਜ਼ ਜੁਆਇਨ ਕਰਨੀ ਹੈ ਜੀ, ਹਾਂ, ਇੱਕ ਧਿਆਨ ਰੱਖਿਓ, ਜੇ ਤੁਸੀਂ ਕ੍ਰੈਸ਼ ਕੋਰਸ ਜੁਆਇਨ ਕਰਦੇ ਹੋ ਤਾਂ ਤੁਹਾਨੂੰ ਟੈਸਟ ਸੀਰੀਜ਼ ਵੀ ਇਹਦੇ ਵਿੱਚ ਜ਼ਰੂਰ ਮਿਲੂਗੀ, ਠੀਕ ਹੈ। ਪਰ ਜੇ ਤੁਸੀਂ ਅਲੱਗ ਤੋਂ ਟੈਸਟ ਸੀਰੀਜ਼ ਜੁਆਇਨ ਕਰਨੀ ਹੈ, ਤੁਹਾਡਾ ਮਨ ਹੈ ਕਿ ਹੋਰ ਕੁਝ ਵੀ ਜੁਆਇਨ ਨਹੀਂ ਕਰਨਾ, ਸਿਰਫ ਟੈਸਟ ਸੀਰੀਜ਼ ਜੁਆਇਨ ਕਰਨੀ ਹੈ, ਤਾਂ ਉਹਦੇ ਲਈ ਆਪਣੇ ਕੋਲ ਦੋ ਤਰੀਕੇ ਦੀ ਟੈਸਟ ਸੀਰੀਜ਼ ਹੈ। ਇੱਕ ਜਿਹਦੇ ਵਿੱਚ ਵਿਦਆਊਟ ਮੈਂਟਰਸ਼ਿਪ ਤੇ ਦੂਜੀ ਵਿਦ ਮੈਂਟਰਸ਼ਿਪ, ਠੀਕ ਆ। 50 ਟੈਸਟ ਹੋਣਗੇ, ਵਧਾ ਵੀ ਸਕਦੇ ਹਾਂ ਆਪਾਂ, ਤੇ ਜਿਹਦੇ ਵਿੱਚ ਫੀਸ ਹੈਗੀ ਹੈ 4000 ਰੁਪਈਆ ਵਿਦਆਊਟ ਮੈਂਟਰਸ਼ਿਪ ਤੇ 6000 ਰੁਪਈਆ ਵਿਦ ਮੈਂਟਰਸ਼ਿਪ। ਹਾਂ, ਹੁਣ ਜੇ ਤੁਸੀਂ ਜੁਆਇਨ ਕਰਦੇ ਹੋ ਨਾ ਕ੍ਰੈਸ਼ ਕੋਰਸ, ਉਹਦੇ ਵਿੱਚ ਸਾਰੀਆਂ ਕਲਾਸਿਸ, ਕਰੰਟ ਅਫੇਅਰ ਦਾ ਬੈਚ ਤੇ ਟੈਸਟ ਸੀਰੀਜ਼ ਇਨਕਲੂਡ ਹੈ। ਸੋ I hope ਜੇ ਵਧੀਆ ਤਿਆਰੀ ਕਰਨੀ ਆ, ਤੁਹਾਨੂੰ ਲੱਗਦਾ ਕਿ ਸਰ ਗੁੱਡ ਸਟੂਡੈਂਟ ਬਣਨਾ, ਰਿਜ਼ਲਟ ਲੈਣਾ, ਫਿਰ ਤੁਹਾਡੇ ਲਈ ਸਭ ਤੋਂ ਬੈਸਟ ਜਿਹੜਾ ਹੋਊਗਾ ਉਹ ਕ੍ਰੈਸ਼ ਕੋਰਸ ਹੀ ਹੋਊਗਾ। ਪ੍ਰੀਲਿਮ ਤੱਕ ਇਹ ਤੁਹਾਡੇ ਲਈ ਬੈਸਟ ਹੈ ਜੀ। ਨੰਬਰ ਤੁਹਾਡੇ ਸਾਹਮਣੇ ਆ, ਨੰਬਰ ਤੇ ਕਾਲ ਕਰੋ। ਹੁਣ ਦੇਰ ਨਹੀਂ ਕਰਨੀ, ਤਿਆਰੀ ਖਿੱਚ ਲਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।